ਹਾਂਜੀ, ਅੱਜ ਮੌਸਮ ਕਾਫੀ ਖੁਸ਼ਗਵਾਰ ਹੈ ਤੇ ਕਾਫੀ ਦਿਨਾਂ ਤੋਂ ਕਾਫੀ ਗਰਮੀ ਪੈ ਰਹੀ ਸੀ, ਜਿਹਦੇ ਨਾਲ ਸਾਰਾ ਜੀਵਨ ਜਿਹੜਾ ਸੀ ਲੋਕਾਂ ਦਾ ਅਸਤ ਵਿਅਸਤ ਹੋਇਆ ਪਿਆ ਸੀ। ਬੱਚਿਆਂ ਨੂੰ ਕਾਫੀ ਦਿੱਕਤ ਸੀ ਤੇ ਕਿਤੇ ਆਉਣ ਜਾਣ ਦੇ ਵਿੱਚ, ਕਾਰੋਬਾਰ ਦਾ ਵੀ ਬੜਾ ਬੜਾ ਮ- ਮਾੜਾ ਹਾਲ ਸੀ। ਔਰ ਅੱਜ ਮੌਸਮ ਕਾਫੀ ਖੁਸ਼ਗਵਾਰ ਹੈ, ਚੰਗਾ ਮੌਸਮ ਬਣ ਗਿਆ ਹੈ ਔਰ ਉਹਦੇ ਨਾਲ ਕਾਫੀ ਰਾਹਤ ਮਿਲੀ ਹੈ। ਲੇਕਿਨ ਦੂਜੇ ਪਾਸੇ ਦੇਖਿਆ ਜਾਵੇ ਤਾਂ ਫਸਲਾਂ ਬਿਲਕੁਲ ਤਿਆਰ ਨੇ ਔਰ ਫਸਲਾਂ ਵਾਸਤੇ ਇਹ ਬੜਾ ਬ- ਇਸ ਤਰ੍ਹਾਂ ਦਾ ਜਿਹੜਾ ਮੌਸਮ ਹੈ, ਉਹ ਬਹੁਤ ਮਤਲਬ ਕੋਈ ਲਾਭਦਾਇਕ ਨਹੀਂ ਹੈਗਾ, ਨੁਕਸਾਨਦਾਇਕ ਹੈ। ਪਰ ਬਾਰਿਸ਼ ਨਹੀਂ ਪੈਣੀ ਚਾਹੀਦੀ ਕਿਉਂਕਿ ਫਸਲਾਂ ਬਿਲਕੁਲ ਤਿਆਰ ਨੇ ਔਰ ਫਸਲਾਂ ਦੇ ਉੱਪਰ ਸਾਰਾ ਵਪਾਰ ਹੈ। ਅਗਰ ਚਾਰ ਦਿਨ ਮਤਲਬ ਮ- ਗਰਮੀ ਝੱਲ ਵੀ ਲਵਾਂਗੇ ਤਾਂ ਉਹਦਾ ਕੋਈ ਕੋਈ ਮਤਲਬ ਐਡੀ ਵੱਡੀ ਗੱਲ ਨਹੀਂ ਹੈਗੀ, ਲੇਕਿਨ ਜਿਹੜਾ ਮੌਸਮ ਹੈ ਸਾਫ਼ ਹੋਣਾ ਚਾਹੀਦਾ, ਖਾਸ ਖਾਸ ਕਰਕੇ ਫਸਲਾਂ ਦੀ ਵਾਢੀ ਤੱਕ।
ਕਿਉਂਕਿ ਕੰਮਕਾਰ ਮਜ਼ਦੂਰਾਂ ਵਾਸਤੇ ਵੀ ਜਿਹੜਾ ਮੌਸਮ ਹੈ ਜਿਹੜਾ ਵਾ ਸਹੀ ਹੋ ਗਿਆ ਜਿਹੜਾ ਕੰਮਕਾਰ ਵਾਸਤੇ ਵੀ।
ਹਾਂ, ਬਿਲਕੁਲ ਠੀਕ ਹੈ, ਮਤਲਬ ਜੇ, ਅਹ, ਮਜ਼ਦੂਰਾਂ ਵਾਸਤੇ ਵੀ ਮਤਲਬ ਕਾਫੀ ਰਾਹਤ ਹੈਗੀ ਹੈ ਇਹ- ਇਹਦੇ ਇਹਦੇ ਵਿੱਚ, ਲੇਕਿਨ ਫਿਰ ਵੀ ਮ- ਮਤਲਬ ਪਹੁੰਚੋਗੇ ਗੱਲ ਉਹੀ ਹੈ ਕਿ ਫਸਲਾਂ ਵਾਸਤੇ ਜਿਹੜੀ ਹੈ ਬਾਰਿਸ਼ ਵੀ ਅਗਰ ਪੈਂਦੀ ਹੈ, ਜਿਵੇਂ ਮਤਲਬ ਸੁਣਿਆ ਇਹ ਪਟਿਆਲੇ ਦਾ ਪਟਿਆਲਾ ਨਾਭਾ ਕਾਫੀ ਮ, ਮਤਲਬ ਓਲਾਵ੍ਰਿਸ਼ਟੀ ਹੋਈ ਹੈ ਔਰ ਉਹ ਫਸਲਾਂ ਵਾਸਤੇ ਖਤਰਨਾਕ ਹੈ। ਤੇ ਠੀਕ ਹੈ, ਰਾਹਤ ਜ਼ਰੂਰ ਮਿਲੀ ਹੈ, ਲੇਕਿਨ ਫਸਲਾਂ ਬਾਰੇ ਵੀ ਕੁਝ ਸੋਚਣਾ ਪਏਗਾ।